ਅੱਜ ਕੱਲ੍ਹ ਐਡਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਂਦੀ ਹੈ, ਜਿਹਦੇ 'ਚ 7-8 ਯੂਥ ਸੀਗੇ। ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ। ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਹਾਂ ਤੇ ਹਸਬੈਂਡ ਕਹਿ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਐਡਲੇਡ 'ਚ। ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਉਣੀ, so it is a lesson for us also.
Bathinda ਜ਼ਿਲ੍ਹੇ ਦੇ ਗੋਨਿਆਣਾ ਨੇੜੇ ਐਨਆਰਆਈ ਪਤੀ ਪਤਨੀ ਨਾਲ ਵਾਪਰੀ ਲੁੱਟ ਦੀ ਘਟਨਾ ਦੀ ਹੋਈ ਜਾਂਚ ਤੋਂ ਬਾਅਦ ਪੁਲਿਸ ਨੇ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਪਤੀ ਪਤਨੀ ਦਾ ਕਹਿਣਾ ਸੀ, ਰਾਤ ਨੂੰ ਵਿਆਹ ਤੋਂ ਮੁੜਦੇ ਜਦੋਂ ਗੋਨਿਆਣਾ ਜੈਤੋ ਰੋਡ ਤੇ ਰੁਕੇ ਤਾਂ ਇੱਕ ਆਰਟਿਕਾ ਕਾਰ ਵਿੱਚ ਸਵਾਰ 7 ਤੋਂ 8 ਨੌਜਵਾਨਾਂ ਨੇ ਹਥਿਆਰਾਂ ਦੀ ਨੋਕ ਤੇ ਉਹਨਾਂ ਤੋਂ 39 ਤੋਲੇ ਸੋਨੇ ਦੇ ਗਹਿਣੇ ਲੁੱਟ ਲਏ। ਜਾਂਚ ਤੋਂ ਬਾਅਦ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਲੁੱਟ ਦੀ ਇਹ ਕਹਾਣੀ ਝੂਠੀ ਹੈ। ਬਠਿੰਡਾ ਪੁਲਿਸ ਨੇ ਗਲਤ ਸ਼ਿਕਾਇਤ ਕਰਨ ਦੇ ਦੋਸ਼ ਵਿੱਚ ਇਸ ਐਨਆਰਆਈ ਪਤੀ ਪਤਨੀ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਜ਼ਿਲ੍ਹਾ ਬਠਿੰਡਾ ਦੇ ਸੀਨੀਅਰ ਪੁਲਿਸ ਕਪਤਾਨ ਅਮਨੀਤ ਕੌਂਡਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਆਸਟ੍ਰੇਲੀਆ ਵਿੱਚ ਰਹਿੰਦੇ ਰਜਿੰਦਰ ਕੌਰ ਅਤੇ ਉਸ ਦਾ ਪਤੀ ਸਾਹਿਲ ਕੁਝ ਦਿਨ ਪਹਿਲਾਂ ਹੀ ਭਾਰਤ ਆਏ ਸਨ। ਸੋਮਵਾਰ ਨੂੰ ਰਜਿੰਦਰ ਕੌਰ ਅਤੇ ਉਸ ਦੇ ਪਤੀ ਨੇ ਥਾਣਾ ਨਹੀਨਾਵਾਲਾ ਦੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਸੀ ਕਿ ਉਹ ਰਾਤ ਨੂੰ ਕੋਠੇ ਨੱਥਾ ਸਿੰਘ ਵਾਲਾ ਵਿਖੇ ਇੱਕ ਵਿਆਹ ਸਮਾਗਮ ਵਿੱਚ ਸ਼ਾਮਿਲ ਹੋਣ ਪਿੱਛੋਂ ਆਪਣੇ ਪਿੰਡ ਚੱਕ ਬਖਤੂ ਜਾ ਰਹੇ ਸੀ। ਰਸਤੇ ਵਿੱਚ ਇੱਕ ਅਰਟਿਕਾ ਕਾਰ ਤੇ ਸਵਾਰ ਵਿਅਕਤੀਆਂ ਨੇ ਉਹਨਾਂ ਨੂੰ ਘੇਰ ਲਿਆ। ਉਕਤ ਵਿਅਕਤੀਆਂ ਨੇ ਪਹਿਲਾਂ ਉਸ ਦੇ ਪਤੀ ਦੀ ਕੁੱਟਮਾਰ ਕੀਤੀ, ਬਾਅਦ ਵਿੱਚ ਹਥਿਆਰਾਂ ਦੀ ਨੋਕ ਤੇ 39 ਤੋਲੇ ਸੋਨਾ ਲੁੱਟ ਲਿਆ। ਉਕਤ ਜੋੜੇ ਨੇ ਪੁਲਿਸ ਨੂੰ ਅਰਟਿਕਾ ਕਾਰ ਸੰਬੰਧੀ ਇੱਕ ਵੀਡੀਓ ਵੀ ਦਿੱਤੀ, ਪਰ ਇਸ ਵੀਡੀਓ ਦੇ ਆਧਾਰ ਤੇ ਹੋਈ ਜਾਂਚ ਨੇ ਹੀ ਐਨਆਰਆਈ ਜੋੜੇ ਦੇ ਝੂਠ ਦੀ ਪੋਲ ਖੋਲ੍ਹ ਦਿੱਤੀ। ਪੁਲਿਸ ਅਨੁਸਾਰ ਵੀਡੀਓ ਦੇ ਆਧਾਰ ਤੇ ਪੁਲਿਸ ਨੇ ਫਾਜ਼ਿਲਕਾ ਜ਼ਿਲ੍ਹੇ ਨਾਲ ਸਬੰਧਤ ਉਹ ਗੱਡੀ ਅਤੇ ਚਾਲਕ ਮਦਨ ਲਾਲ ਵਾਸੀ ਖੂਹੀ ਖੇੜਾ ਦੀ ਸ਼ਨਾਖਤ ਕਰ ਲਈ। ਮਦਨ ਲਾਲ ਨੇ ਦੱਸਿਆ ਕਿ ਕਾਰ ਵਿੱਚ ਸਵਾਰ ਸਾਰੇ ਨੌਜਵਾਨ ਵਾਲੀਬਾਲ ਦੇ ਖਿਡਾਰੀ ਹਨ। ਉਸ ਰਾਤ ਉਹ ਇੱਕ ਟੂਰਨਾਮੈਂਟ ਤੋਂ ਹਿੱਸਾ ਲੈ ਕੇ ਵਾਪਸ ਆ ਰਹੇ ਸਨ। ਰਸਤੇ ਵਿੱਚ ਸੜਕ ਤੇ ਪਤੀ ਪਤਨੀ ਲੜ ਰਹੇ ਸਨ, ਜਿਸ ਕਰਕੇ ਉਹਨਾਂ ਨੇ ਗੱਡੀ ਰੋਕ ਕੇ ਉਹਨਾਂ ਦੀ ਮਦਦ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਪਤੀ ਪਤਨੀ ਉਲਟਾ ਉਹਨਾਂ ਉੱਪਰ ਹੀ ਪੁੱਠੇ ਸਿੱਧੇ ਦੋਸ਼ ਲਾਉਣ ਲੱਗੇ ਤਾਂ ਉਹ ਉੱਥੋਂ ਚਲੇ ਗਏ। ਪੁਲਿਸ ਨੇ ਸਾਰਿਆਂ ਨੌਜਵਾਨਾਂ ਨੂੰ ਵੱਖ-ਵੱਖ ਕਰਕੇ ਜਾਂਚ ਕੀਤੀ ਤਾਂ ਸਾਹਮਣੇ ਆਇਆ ਕਿ ਪਤੀ ਪਤਨੀ ਝੂਠ ਬੋਲ ਰਹੇ ਹਨ। ਜਿਸ ਤੋਂ ਬਾਅਦ ਪੁਲਿਸ ਨੇ ਉਕਤ ਪਤੀ ਪਤਨੀ ਵਿਰੁੱਧ ਝੂਠੀ ਸ਼ਿਕਾਇਤ ਕਰਨ ਦਾ ਮਾਮਲਾ ਦਰਜ ਕਰਕੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਦੋਨਾਂ ਨੇ ਪੁਲਿਸ ਨੂੰ ਝੂਠੀ ਸ਼ਿਕਾਇਤ ਕਰਨ ਦੀ ਗੱਲ ਵੀ ਮੰਨ ਲਈ ਹੈ।
ਲੇਡੀ ਸੀਗੀ ਕੰਪਲੇਨੈਂਟ, ਉਹਨਾਂ ਦਾ ਨਾਂ ਰਜਿੰਦਰ ਕੌਰ ਹੈ ਔਰ ਉਹਦਾ ਹਸਬੈਂਡ ਦਾ ਨਾਂ ਹੈਗਾ ਸਾਹਿਲ। ਇਹ ਅੱਜ ਕੱਲ੍ਹ ਐਡਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨਈਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਂਦੀ ਹੈ, ਜਿਹਦੇ 'ਚ 7-8 ਯੂਥ ਸੀਗੇ, ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ, because lady ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ, ਤੇ ਇਹਨਾਂ ਨੂੰ, ਇਹਨਾਂ ਦੀ ਫੈਮਿਲੀ ਨੂੰ ਇੱਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿੰਨੀ ਵੀ ਮੇਰੀ ਜੁਐਲਰੀ ਸੀਗੀ, ਵਿਚ ਇਨਕਲੂਡਡ ਅਰਾਊਂਡ 28 ਤੋਲੇ ਵਰਥ ਆਫ ਉਹਦੀ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ, ਉਹਦਾ ਵਜ਼ਨ ਅਰਾਊਂਡ 9 ਤੋਲੇ ਔਰ ਉਹਦੇ ਹਸਬੈਂਡ ਦਾ ਬ੍ਰੈਸਲੇਟ, ਸਾਰਾ ਕੁਝ ਮਿਲਾ ਕੇ ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ ਪੁਆਇੰਟ। ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ। ਔਰ ਉਹਨਾਂ ਨੇ ਥੋੜ੍ਹੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀਗੀ, ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ, ਜਿਹੜੀ ਅਰਟਿਗਾ ਗੱਡੀ ਸੀਗੀ, ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋਹ ਕਰਕੇ ਗਏ। ਤੇ ਬੇਸਡ ਔਨ that information ਅਸੀਂ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਵਰਥ ਆਫ ਜੁਐਲਰੀ ਇਨਵੋਲਵਡ ਹੈ ਔਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ ਤੇ ਤੇ ਦੋ ਹੋਰ ਵੀ ਬੰਦਿਆਂ ਕੋਲ ਅਸਲੇ ਸੀਗੇ, ਮਤਲਬ ਅਰਾਊਂਡ 3 they were claiming ਕਿ ਗਨ ਪੁਆਇੰਟ ਤੇ ਯੂਜ਼ ਹੋਇਆ। ਸੋ ਇਹਦੇ 'ਚ ਮੈਂ ਐਸਪੀਡੀ ਨਰਿੰਦਰ, ਇਹਨਾਂ ਦੀ ਸੁਪਰਵਿਜ਼ਨ 'ਚ CIA staff 2 inspector ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ, ਹਿਊਮਨ ਐਂਡ ਤੇ, ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ, ਬਟ ਕਾਫੀ ਦੇਰ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ। ਫਿਰ ਐਸਐਚਓ ਇਹਨਾਂ ਨੇ ਆਪਣੇ ਲੈਵਲ 'ਤੇ ਚੌਂਕੀ ਇੰਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ, ਕਿਉਂਕਿ ਕੋਗਨੀਜ਼ੇਬਲ ਆਫੈਂਸ ਸੀਗਾ ਰੋਬਰੀ ਔਰ ਆਰਮਸ ਐਕਟ ਸੈਕਸ਼ਨ ਦੇ ਤਹਿਤ, ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ। ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ, ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ। ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਉਹ ਆਈਡੈਂਟੀਫਾਈ ਹੋਇਆ ਮਦਨ ਲਾਲ, ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ, ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਊਂਡ ਅਪ ਕੀਤਾ, ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ, ਇਹਦੀ ਗੱਡੀ 'ਚ ਹੋਰ ਵੀ 6-7 ਜਣੇ ਸੀਗੇ, ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ, ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੇ ਕੋ ਪੈਸੇਂਜਰ ਸੀ ਗੱਡੀ 'ਚ, ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ, ਸੌਰਵ ਕੁਮਾਰ, ਸੰਦੀਪ ਕੁਮਾਰ, ਪੰਕਜ ਕੁਮਾਰ, ਇੱਕ ਵਿਜੇਪਾਲ, ਇੱਕ ਪਵਨ ਕੁਮਾਰ, ਵਿਨੋਦ ਕੁਮਾਰ। ਇਹ ਸਾਰੇ ਹੀ ਫਾਜ਼ਿਲਕਾ ਦੇ ਰਹਿਣ ਵਾਲੇ ਹੈ ਤੇ ਇੱਕ ਸਚਿਨ ਵੀ ਸੀਗਾ। ਇਹ ਸਾਰੇ ਫਾਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ, ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ 'ਚ ਹੀ ਉਹਦਾ ਹਸਬੈਂਡ, ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ, ਜਿਹੜਾ ਬਾਹਰੋਂ ਆਇਆ ਹੈਗਾ, ਤੇ ਇਹਨਾਂ ਦੀ ਆਪਸ 'ਚ ਹੀ ਥੋੜ੍ਹੀ ਹੱਥੋਂ ਪਾਈ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਗਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ। ਬਟ ਬਾਅਦ 'ਚ ਇਹਨਾਂ ਨੂੰ ਨਹੀਂ ਇਹ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ ਹੈ, ਜੋ ਜਦੋਂ ਅਸੀਂ ਰਾਊਂਡ ਅਪ ਕੀਤਾ ਸਾਡੀ ਟੀਮ ਨੇ, ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਐਲੀਗੇਸ਼ਨ ਲਾਤੀ ਕਿ ਸਾਡਾ 39 ਤੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਖੋਹ ਹੋਈ ਹੈ, ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ, ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ, ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਹੀ ਫੈਬਰੀਕੇਟਿਡ, ਮੈਨੀਪੂਲੇਟਿਡ ਸੀਗੀ। ਇਸ ਕਰਕੇ ਅਸੀਂ ਤਫਤੀਸ਼ 'ਚ ਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀਨੀਅਸ ਲਾਏ ਸੀ ਰੋਬਰੀ ਆਰਮਸ ਐਕਟ ਦੇ, ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ, ਉਹਦਾ ਹੁਣ ਇਕੁਇਵਲੈਂਟ 217 ਬੀਐਨਐਸ ਹੈ, ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ, ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ, ਇਹਨਾਂ ਦਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੱਲ੍ਹ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਬੇਸਿਕਲੀ ਇਹੀ ਇਹਦਾ ਕਨਕਲੂਜਨ ਹੈ ਕਿ, ਸੌਰੀ, ਕੋਈ ਬੋਲ ਰਿਹਾ ਸੀ? ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ੍ਹ ਰਿਪੋਰਟ ਹੋਇਆ ਸੀ, eventually it was not true at all. ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਜਦੋਂ ਇੰਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਇਹਨੂੰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ। ਔਰ ਇਹ ਵੀ ਪਤਾ ਲੱਗਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ you are NRI, ਤੁਸੀਂ ਬਾਹਰੋਂ ਆਏ ਹੋ, ਵੀ how could you give such an irresponsible statement? ਤਾਂ ਹੁਣ ਤਾਂ ਮੋਸਟਲੀ they are saying ਕਿ ਕੁਛ ਯਾਦ ਨਹੀਂ ਆ ਰਿਹਾ ਐਦਾਂ। ਮਤਲਬ ਉਸ ਕੱਲ੍ਹ ਤੁਹਾਡੇ ਚੋਂ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ, ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ। So it is an appeal through your medium also ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ 'ਚ, ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ। ਤੁਸੀਂ ਕੱਲ੍ਹ ਪਰਸੋਂ ਲੁਧਿਆਣੇ ਦਾ ਵੀ ਦੇਖਿਆ ਹੋਣਾ, ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਐਂਡ it turned out ਕਿ ਹਸਬੈਂਡ ਨੇ ਹੀ ਆਪਣੀ ਵਾਈਫ ਦੀ ਕੰਟਰੈਕਟ ਕਿਲਿੰਗ ਕਰਾਈ ਸੀਗੀ। ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ, ਬਟ ਟਰਨਡ ਆਊਟ ਕਿ ਕੁਝ ਵੀ ਨਾ that lady is claiming ਕਿ ਮੈਂ ਤਾਂ ਜੁਐਲਰੀ ਦਾ ਨਾਮ ਵੀ ਨਹੀਂ ਲਿਆ। ਮਤਲਬ ਫਰੋਮ ਸੇਇੰਗ ਕਿ 40 ਤੋਲੇ ਮੇਰੇ ਨਾਲ ਖੋਹ ਹੋਈ ਹੈ, ਗਨ ਪੁਆਇੰਟ ਤੇ ਹੋਈ ਹੈ, ਨਾਓ they are saying ਕਿ ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀ। ਹਸਬੈਂਡ ਕਹਿ ਰਿਹਾ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ। Then to the point he is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇੱਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ। So it is an appeal ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟ ਖੋਹ ਵੀ ਹੁੰਦੀ, ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ that will help you also, ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ।
ਮੈਮ, ਇਹ ਜਦੋਂ ਝਗੜਾ ਕਰ ਰਹੇ ਸੀ, ਦੋ ਜਣੇ ਸੀ ਗੱਡੀ 'ਚ ਪਤੀ ਪਤਨੀ ਕਿ ਹੋਰ ਵੀ ਪਰਿਵਾਰ?
ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ, that is all true. ਇਹਨਾਂ ਦਾ 5 ਸਾਲ ਦੀ ਬੱਚੀ ਵੀ ਸੀਗੀ, ਇੱਕ ਬੇਟਾ ਵੀ ਸੀ, ਇੱਕ ਸ਼ਾਇਦ ਇਹਨਾਂ ਦਾ ਕੋਈ 19 20 ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ। ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ। ਇਹਨੂੰ ਥੋੜ੍ਹੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ, ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕਿ ਇਹ ਤਾਂ ਕੁਝ ਹੋਰ ਹੀ ਗੱਲ ਬਣ ਰਹੀ ਹੈ। But there was no gun point, there was no loot of any jewellery.
ਮਾਮੂਲੀ ਤਕਰਾਰ ਸੀ ਕਿ ਉਹਨੂੰ ਐਡੀ ਵੱਡੀ ਘਟਨਾ ਦਾ ਕਿਵੇਂ ਇਹਨਾਂ ਨੇ ਬਣਾਈ? ਕਾਰਨ ਕੀ ਸੀ ਇਹਦੇ ਵਿੱਚ?
ਦੇਖੋ ਜੀ, ਇਹੀ ਮੈਂ ਤੁਹਾਨੂੰ, ਮੈਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ।
ਇਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਇਹ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ, ਹੱਥੋਂ ਪਾਈ ਕਿਉਂ ਹੋਇਆ, ਕੀ ਕਿਉਂ?
ਜੀ, ਹੁਣ ਤਾਂ ਇਹ ਹਸਬੈਂਡ ਵਾਈਫ ਤਾਂ ਬਹੁਤਾ ਨਹੀਂ ਦੱਸ ਰਹੇ, ਪਰ ਜਿਹੜੇ ਮੁੰਡੇ ਅਰਟਿਗਾ ਵਾਲੇ ਪਿੱਛੋਂ ਆ ਰਹੇ ਸੀਗੇ, ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ, ਵਾਈਫ ਵੀ ਖੜੀ ਹੈ, ਕੁਝ ਇਸ ਤਰ੍ਹਾਂ ਦਾ ਆਪਸ 'ਚ ਤਾਂ ਨਹੀਂ ਇਹਨਾਂ ਦਾ ਕੋਈ ਖਿੱਚਾ ਤੋਈ ਹੋ ਰਹੀ, but even they are shocked ਕਿ ਇਹਨਾਂ ਨੇ ਇੰਨੀ ਵੱਡੀ ਕਹਾਣੀ ਬਣਾ ਲਈ।
ਨਹੀਂ ਪਤਾ ਲੱਗ ਪਾਈ ਕਿ ਇਹਨਾਂ ਨੇ ਇਸ ਤਰੀਕੇ ਦੀ ਕਹਾਣੀ ਕਿਉਂ
ਨਹੀਂ ਜੀ, ਮਨਸ਼ਾ ਤਾਂ ਮੈਨੂੰ ਹੁਣ ਜੋ ਨੂੰ ਹੌਲੀ ਹੌਲੀ ਥੋੜ੍ਹਾ ਜਿਹਾ ਯਾਦ ਆਇਆ ਕਿ ਮੈਨੂੰ ਕਿਸੇ ਨੇ ਕਿਹਾ ਕਿ ਜੇ ਤੂੰ ਇੱਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਤੁਹਾਡਾ ਐਕਸ਼ਨ ਹੋ ਜਾਏਗਾ।
ਇਹਦਾ ਮਤਲਬ ਰਸਤੇ 'ਚ ਫਿਰ ਤਾਂ ਕਿਸੇ ਨੇ ਹੈਲਪ ਵੀ ਨਹੀਂ ਕਰਨੀ ਕਿਸੇ ਦੀ। ਹੁਣ ਤੋਂ ਬਾਅਦ ਇਹੋ ਜਿਹਾ ਇੰਸੀਡੈਂਟ ਦੇਖ ਕੇ ਜੇ ਕੋਈ ਬੰਦਾ ਇਹੋ ਜਿਹਾ ਕੋਈ ਡਿੱਗਦਾ ਜਾਂ ਕੁਝ ਵੀ ਹੈ।
ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਣ ਦਾ ਇਹੀ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ see, they are not even localites। ਮੈਂ ਤਾਂ ਹੀ ਉਹਨਾਂ ਨੂੰ ਕਿਹਾ, ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਹਾਂ ਤੇ ਹਸਬੈਂਡ ਕਹਿ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਐਡੀਲੇਡ 'ਚ, ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਉਣੀ, so it is a lesson for us also ਔਰ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ।